ਤਾਂ ਬਾਬਾ ਫਰੀਦ ਜੀ ਦਾ ਮੇਲਾ ਜਿਹੜਾ ਹੈ ਚੱਲ ਰਿਹਾ ਤੇ ਚੰਦਰਾ ਬਰਾੜ ਜੋ ਨੇ ਇਸ ਵਾਰ ਪਰਫਾਰਮੈਂਸ ਦੇ ਕੇ ਨਿਕਲੇ ਨੇ। ਬਰਾੜ ਸਾਹਿਬ, ਕਿਸ ਤਰੀਕੇ ਦਾ ਲੱਗਿਆ? ਤੁਹਾਡੇ ਸ਼ਹਿਰ ਵਿੱਚ ਹੀ ਬੜੀ ਵਧੀਆ performance।
ਬਹੁਤ ਵਧੀਆ, ਬਹੁਤ ਵਧੀਆ। ਪੂਰਾ ਐਕਸਾਈਟਡ ਸੀਗਾ ਤੇ ਓਨਾ ਹੀ ਮਜ਼ਾ ਆਇਆ ਜਿੰਨਾ ਸੋਚ ਕੇ ਆਇਆ ਸੀ ਨਾ, ਉਹ ਤੋਂ ਵੱਧ ਮਜ਼ਾ ਹੀ ਆਇਆ।
ਅੱਜ ਕਹਿ ਰਹੇ ਸੀ ਕਿ ਪਹਿਲੇ ਪਿੱਛੇ ਬਹਿ ਕੇ ਵੇਖਦੇ ਸੀ, ਅੱਜ ਅੱਗੇ ਸਟੇਜ ਤੇ ਆ ਗਏ ਹੋ।
ਹਾਂ, ਨਹੀਂ, ਸ਼ੁਕਰ ਆ ਵਾਹਿਗੁਰੂ ਦਾ, ਉਹਦੀ ਰਜ਼ਾ 'ਚ ਹੀ ਹੁੰਦਾ ਹੈ ਨਾ ਸਭ ਕੁਝ।
ਅੱਛਾ, ਬਾਬਾ ਫਰੀਦ ਜੀ ਬਾਰੇ ਦੋ ਲਫ਼ਜ਼ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਕੀ ਕਹਿ ਸਕਦੇ ਆ, ਉਹਨਾਂ ਨੇ ਦੁਨੀਆ ਬਾਰੇ ਬਹੁਤ ਕੁਝ ਕਹਿ ਤਾ ਹੈ ਨਾ। ਬਾਬਾ ਫਰੀਦ ਜੀ, ਉਹਨਾਂ ਦਾ ਦਿੱਤਾ ਹੀ ਖਾ ਰਹੇ ਆ ਹੁਣ ਤੱਕ। ਤੇ ਜਦੋਂ ਵੀ ਹੁੰਦਾ ਮੈਂ ਇੱਥੇ ਕੋਟਕਪੂਰੇ, ਹਰ ਵੀਰਵਾਰ ਉੱਥੇ ਹਾਜ਼ਰੀ ਲਵਾਈ ਦੀ ਹੈ ਨਾ, ਤੇ ਬਹੁਤ ਕਰਮ ਵਾਲਾ ਮੈਂ ਜਿਹੜਾ ਇਸ ਸਟੇਜ ਦੇ ਉੱਤੇ ਅੱਜ ਮੈਨੂੰ ਮੌਕਾ ਮਿਲੇਗਾ ਹੁਣ।
ਤੁਸੀਂ ਦੋਹੇ ਗੁਨਗੁਨਾਏ, ਇੱਕ ਛੋਟਾ ਜਿਹਾ ਦੋਹਾ ਗੁਨਗੁਨਾ ਦਿਓ।
ਹਾਂਜੀ।
ਤੁਸੀਂ ਦੋਹੇ ਗੁਨਗੁਨਾਏ, ਇੱਕ ਛੋਟਾ ਜਿਹਾ ਸੁਣਾ ਦਿਓ।
ਹੁਣ ਮੇਰੇ ਸ਼ੂ ਪਾਏ ਹੋਏ ਆ ਤੇ ਉਹਨਾਂ ਦਾ ਹਾਲਤ ਵਿੱਚ ਨਹੀਂ ਹੈ ਨਾ ਬਾਬੇ ਦੇ। ਹਾਂ, ਉਹਦੇ।
ਜੀ, thank you very much. ਤਾਂ ਬਿਲਕੁਲ ਚੰਦਰਾ ਬਰਾੜ ਜੀ ਜਿਹੜੇ ਨੇ ਸਾਡੇ ਨਾਲ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ ਅਤੇ ਇਸ ਵਕਤ ਪਰਫਾਰਮੈਂਸ ਦੇ ਕੇ ਨਿਕਲੇ ਹੈ ਅਤੇ ਬਾਬਾ ਫਰੀਦ ਜੀ ਦਾ ਸ਼ੁਕਰੀਆ ਅਦਾ ਕਰਦੇ ਹੋਏ ਇੱਥੇ ਨਜ਼ਰ ਆਏ ਨੇ। ਫਿਲਹਾਲ ਵੇਖਦੇ ਹਾਂ ਕਿ ਇਸ ਤੋਂ ਬਾਅਦ Kanwar Grewal ਜਿਹੜੇ ਨੇ ਉਹ ਪਰਫਾਰਮੈਂਸ ਦੇਣ ਜਾ ਰਹੇ ਨੇ, ਉਹਨਾਂ ਦੀ ਪਰਫਾਰਮੈਂਸ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। ਤਾਂ Kanwar Grewal ਵੱਲੋਂ ਜਿਹੜਾ ਹੈਗਾ ਫਰੀਦਕੋਟ ਵਿੱਚ ਬਾਬਾ ਫਰੀਦ ਮੇਲੇ ਦੌਰਾਨ ਜਿਹੜਾ ਹੈਗਾ ਪ੍ਰਸਤੁਤੀ ਦਿੱਤੀ ਗਈ ਹੈ। ਇਸ ਵਕਤ ਗੱਲਬਾਤ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਉਹਨਾਂ ਦਾ ਕਹਿਣਾ, ਕਿਸ ਤਰੀਕੇ ਦਾ ਲੱਗਿਆ ਉਹਨਾਂ ਨੂੰ ਫਰੀਦਕੋਟ ਵਿੱਚ ਆ ਕੇ। ਗਰੇਵਾਲ ਸਾਹਿਬ, ਕਿਸ ਤਰੀਕੇ ਦਾ ਲੱਗਿਆ ਫਰੀਦਕੋਟ ਵਿੱਚ ਪਹੁੰਚੇ ਹੋ?
ਬਹੁਤ ਚੰਗਾ ਬਾਬਾ, ਅੱਜ ਬਹੁਤ ਸੋਹਣਾ ਮਹਾਰਾਜ ਨੇ ਆਪ ਕਿਰਪਾ ਕੀਤੀ ਹੈ, ਇੰਨੀ ਸੋਹਣੀ ਐਨਰਜੀ ਤੇ ਸਾਰਿਆਂ 'ਚ ਅੱਜ ਬਹੁਤ ਜੀ ਲੱਗਿਆ, ਬਹੁਤ ਹੀ ਜੀ ਲੱਗਿਆ।
ਪੂਰਾ ਮਾਹੌਲ ਪੂਰਾ ਰੂਹਾਨੀਅਤ ਨਾਲ ਭਰਤਾ ਸੀ ਤੁਸੀਂ ਵੀ।
ਦੇਖੋ, ਮੇਰਾ ਤੇਰਾ ਕੁਝ ਨਹੀਂ ਹੈ ਬਾਬਾ, ਜੇ ਇਮਾਨਦਾਰੀ ਨਾਲ ਇਸ ਗੱਲ ਦਾ ਜਵਾਬ ਦਈਏ ਤਾਂ ਬਸ ਇਹ ਫਿਰ ਇਹ ਸੱਚੇ ਪਾਤਸ਼ਾਹ ਹੈ। ਬਾਕੀ ਸੰਗਤ ਦੀ ਬੈਠਿਆਂ ਦੀ ਐਨਰਜੀ ਹੈ, ਜਿੱਥੋਂ ਦੀ ਬਿਰਤੀ ਜਿੱਦਾਂ ਦੀ ਹੈ ਨਾ, ਉੱਥੇ ਮੇਰੇ ਵਰਗੇ ਬੰਦੇ ਨੂੰ ਫਿਰ ਵਿੱਚ ਉਹ ਕਬੂਲ ਕਰ ਲੈਂਦਾ ਵੀ ਆ ਜਾ ਤੈਨੂੰ ਸਾਡੇ ਵਰਗਾ ਹੋ ਕੇ, ਤਾਂ ਬਸ ਉਹੀ ਮੇਰਾ ਮਹਾਰਾਜ ਦੀਆਂ ਕਿ ਚੰਗਿਆਂ 'ਚ ਚੰਗਾ ਗੱਲ ਹੈ।
7 ਕੁ ਸਾਲ ਪਹਿਲੇ ਆਪਾਂ ਵੀ ਉਦੋਂ ਆਏ ਸੀ ਤੁਸੀਂ, ਉਦੋਂ ਵੀ ਬੜੀ ਵਧੀਆ ਪਰਫਾਰਮੈਂਸ, ਅੱਜ ਕਿਸ ਤਰੀਕੇ ਦਾ ਅਹਿਸਾਸ, ਫਰਕ ਕਿੰਨਾ ਕੁ ਲੱਗਿਆ?
ਆਪਦੇ ਬਾਬਾ ਪਿੰਡ ਨੇ ਇੰਨਾ 'ਚ ਹੀ ਪੜ੍ਹਿਆ, ਇੱਥੇ ਮੈਂ ਕੋਟਕਪੂਰੇ ਸ਼ਹੀਦ ਭਗਤ ਸਿੰਘ ਕਾਲਜ 'ਚ ਪੜ੍ਹਿਆ। ਸੋ ਆਪਣੇ ਲੋਕ ਆ ਸਾਰੇ, ਹਮੇਸ਼ਾ ਹੀ ਚੰਗਾ ਲੱਗਦਾ ਜਦੋਂ ਇਸ ਬੈਲਟ 'ਚ ਆਉਣੇ ਆ।
ਦੋ ਲਫ਼ਜ਼ ਬਾਬਾ ਫਰੀਦ ਜੀ ਬਾਰੇ।
ਪ੍ਰਣਾਮ ਆ ਉਹਨਾਂ ਨੂੰ, ਉਹਨਾਂ ਨੂੰ ਪ੍ਰਣਾਮ ਆ, ਉਹਨਾਂ ਦੀ ਬਾਣੀ ਨੂੰ ਪ੍ਰਣਾਮ ਹੈ ਉਹਨਾਂ ਦੇ।
Thank you very much. ਤਾਂ Kanwar Grewal ਸਾਹਿਬ ਜਿਹੜੇ ਨੇ ਉਹ ਇਸ ਵਕਤ ਫਰੀਦਕੋਟ ਵਿੱਚ ਪਹੁੰਚੇ ਹੋਏ ਸੀਗੇ, ਜਿੱਥੇ ਕਿ ਉਹਨਾਂ ਵੱਲੋਂ ਇੱਕ ਬਿਹਤਰੀਨ ਪ੍ਰਸਤੁਤੀ ਹੈਗੀ ਹੈ ਜਿਹੜੀ ਉਹ ਦਿੱਤੀ ਗਈ ਹੈ। ਲੋਕਾਂ ਦਾ ਜਿਹੜਾ ਹੈਗਾ ਅਥਾਹ ਪਿਆਰ ਇੱਥੇ ਉਹਨਾਂ ਨੂੰ ਵੇਖਣ ਨੂੰ ਮਿਲਿਆ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।